ਦੋਸਤੋ, ਗਰੀਬ ਦੀ ਮਜਬੂਰੀ ਦਾ ਤਮਾਸ਼ਾ ਤਾਂ ਪੂਰੀ ਦੁਨੀਆ ਦੇਖਦੀ ਹੈ, ਪਰ ਇਨਸਾਨੀਅਤ ਕਿਸੇ ਕਿਸੇ ਇਨਸਾਨ ਵਿੱਚ ਹੀ ਜਿੰਦਾ ਹੈ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਰਹੇ ਹੋ, ਇੱਕ ਗਰੀਬ ਬੰਦਾ ਜੋ ਗੁਬਾਰੇ ਵੇਚ ਕੇ ਆਪਣਾ ਰੋਜੀ ਰੋਟੀ ਚਲਾ ਰਿਹਾ ਹੁੰਦਾ ਹੈ, ਇੱਕ ਨੌਜਵਾਨ ਉਸ ਤੇ ਗੁਬਾਰੇ ਭੰਨ ਕੇ ਮਜ਼ਾਕ ਉਡਾਉਂਦੇ ਉੱਥੋਂ ਚਲਾ ਜਾਂਦਾ ਹੈ ਤੇ ਉੱਥੇ ਇੱਕ ਨੌਜਵਾਨ ਖੜਾ ਦੇਖ ਰਿਹਾ ਹੁੰਦਾ ਹੈ ਇਹ ਤਮਾਸ਼ਾ। ਨੌਜਵਾਨ ਗੁਬਾਰੇ ਭੰਨਣ ਵਾਲੇ ਲੜਕੇ ਦੇ ਪਿੱਛੇ ਭੱਜ ਕੇ ਉਸ ਨੂੰ ਫੜ ਕੇ ਲਿਆਉਂਦਾ ਹੈ ਅਤੇ ਉਸ ਬਜ਼ੁਰਗ ਕੋਲੇ ਲਿਆ ਕੇ ਉਸ ਨੂੰ ਚੰਗਾ ਸਬਕ ਸਿਖਾਉਂਦਾ ਹੈ, ਤਾਂ ਕਿ ਇਸ ਤਰ੍ਹਾਂ ਉਹ ਬੰਦਾ ਕਦੇ ਵੀ ਹੋਰ ਕਿਸੇ ਨਾਲ ਨਾ ਕਰੇ। ਉਸ ਬੰਦੇ ਕੋਲੇ ਪੈਸੇ ਨਹੀਂ ਹੁੰਦੇ ਤਾਂ ਉਸ ਦੀ ਘੜੀ ਲਾਹ ਕੇ ਉਸ ਬਜ਼ੁਰਗ ਨੂੰ ਦਿੱਤੀ ਜਾਂਦੀ ਹੈ, ਤਾਂ ਕਿ ਉਸ ਦੇ ਪੈਸੇ ਵਸੂਲ ਕਰ ਸਕੇ ਉਹ ਬਜ਼ੁਰਗ। ਇਸ ਲੜਕੇ ਦੀ ਸੋਚ ਤੇ ਇਨਸਾਨੀਅਤ ਨੂੰ ਸਲੂਟ ਆ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।